ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Johndeere Lover ਤੇ। ਰੀਪਰ ਦੇ ਕਰਤੇ ਆ ਸਾਰੇ ਬਲੇਡ ਚੇਂਜ, ਜਿਨ੍ਹਾਂ ਦਾ ਪਾਸਾ ਬਦਲਣਾ ਸੀ ਪਾਸਾ ਬਦਲਤਾ, ਵਿੱਚ ਨਵੇਂ ਲਾਤੇ ਕੁਝ। ਤੇ ਅੱਜ ਕੰਮ ਕੰਪਲੀਟ ਹੋ ਗਿਆ, ਹਫ਼ਤਾ ਹੀ ਹੋ ਗਿਆ ਇਹਨੂੰ ਲੱਗੇ ਨੂੰ। ਕਦੀ ਕੋਈ ਚੀਜ਼ ਰਹਿ ਜਾਂਦੀ, ਕਦੀ ਕੋਈ। ਅੱਜ ਲੇਜ਼ਰ ਲੈਵਲ ਵੀ ਕੱਢਿਆ ਹੈ ਆਪਾਂ, ਕੰਪਿਊਟਰ ਕਰਾਇਆ, ਮੱਕੀ ਵਾਲੀ ਪੈਲੀ ਤਿਆਰ ਕਰਨ ਗਏ ਆਂ। ਹੁਣੇ ਅਜੇ ਆਏ, ਫੇਰ ਕੇ ਲਾ ਕੇ ਹਟੇ ਆ। ਨਾਲੇ ਆਹ ਦੋਸਤੋ ਇੱਕ ਜੁਗਾੜ ਲਾਇਆ ਆਪਾਂ ਆਪਣੇ ਦਿਮਾਗ ਨਾਲ, ਆਟੋਮੈਟਿਕ ਹੀ ਚੱਲਦੀ ਆ ਇਹ ਵਾਈਪਰ ਮੋਟਰ ਆ ਕਾਰ ਦੀ, ਤੇ ਆਪਣੇ ਆਪ ਹੀ ਮਤਲਬ ਅੱਗੇ ਇਹਨੂੰ ਹੱਥ ਨਾਲ ਗੇੜਨਾ ਪੈਂਦਾ ਸੀ ਤੇ ਹੁਣ ਹੱਥ ਨਾਲ ਨਹੀਂ ਗੇੜਨੀ ਪੈਂਦੀ, ਆਟੋਮੈਟਿਕ ਹੀ ਚੱਲਦੀ। ਮੈਂ ਚਲਾ ਕੇ ਵਿਖਾਉਣਾ ਤੁਹਾਨੂੰ, ਵੇਖਿਓ ਜੁਗਾੜ ਕਿਦਾਂ ਦਾ ਲੱਗਾ। ਆਹ ਸੁੱਚ ਲੱਗੇ ਇਹ ਦੋਵੇਂ, ਇਹ ਵੇਖਿਓ ਚੱਲਦੀ ਹੁਣ। ਆਹ ਵੇਖੋ, ਮੋਟਰ ਆਪਣੇ ਆਪ ਹੀ ਚੱਲਦੀ ਆ। ਵਾਈਪਰਾਂ ਵਾਲੀ ਮੋਟਰ ਆ, ਜੇ ਕਿਸੇ ਮੇਰੇ ਵੀਰ ਨੇ ਲਾਉਣੀ ਹੋਵੇ ਕਿਰਾਏ ਤੇ ਇਸ ਤਰ੍ਹਾਂ ਲਾ ਸਕਦਾ ਵਾ। ਇਹ 500 ਰੁਪਏ ਦੀ ਮੋਟਰ ਮਿਲ ਗਈ ਤੇ 500 ਦਾ ਅੱਜ ਜੁਗਾੜ ਬਣਿਆ, 1000 ਕੁ ਰੁਪਏ ਦੇ ਵਿੱਚ ਫਿਟਿੰਗ ਹੋ ਗਈ ਸਾਰੀ। ਕਰ ਮੈਂ ਆਪੇ ਲਈ ਉੱਦਾਂ। ਆਹ ਕਨੈਕਸ਼ਨ ਆ, ਤਾਰ, ਸੁੱਚ ਸੱਚ, ਇਹ ਦੋਵਾਂ ਪਾਸਿਆਂ ਨੂੰ ਗਿੜਦੀ ਆ। ਆਹ ਵੇਖਿਓ, ਆਹ ਵੇਖੋ, ਇੱਧਰ ਨੂੰ ਵੀ ਗਿੜਦੀ ਆ, ਆਪਣੇ ਆਪ ਹੀ ਠਾਂਹ ਆਊਗਾ ਸਾਰਾ। ਸੂਰਜ ਦੀ ਰੋਸ਼ਨੀ ਪੈਣ ਡਈ, ਵੀਡੀਓ ਸ਼ਾਇਦ ਇਹਨੂੰ ਮਾਸਟਰ ਨੂੰ ਆਪਣੇ ਆਪ ਹੀ ਠਾਂਹ ਲਈ ਆਉਂਦੀ ਰਾਡ ਨੂੰ, ਜਿਹਦੇ ਉੱਤੇ ਆਪਾਂ ਰਿਸੀਵਰ ਲਾਈਦਾ। ਨਾਲੇ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਜੁਗਾੜ। ਵਾਈਪਰਾਂ ਵਾਲੀ ਮੋਟਰ ਆ, ਕਾਰ ਕਿਸੇ ਵੀ ਗੱਡੀ ਦੀ ਤੁਸੀਂ ਵਾਈਪਰ ਵਾਲੀ ਮੋਟਰ ਲੈ ਸਕਦੇ ਜੀ। ਇਹਦਾ ਕਨੈਕਸ਼ਨ ਮਿਸਤਰੀ ਹੱਥ ਜੋੜ ਗਿਆ, ਆਂਹਦਾ ਸੀ ਇੱਕੇ ਪਾਸੇ ਚੱਲਣੀ, ਦੂਜੇ ਪਾਸੇ ਚੱਲਣੀ। ਫਿਰ ਆਪਣਾ ਹੀ ਦਿਮਾਗ ਦਮੂਗ ਲਾ ਕੇ, ਇੱਕ ਮੇਰਾ ਵੀਰ ਆ ਸੰਦੀਪ ਮੀਆਂਵਿੰਡ ਤੋਂ, ਉਹਨੇ ਮੈਨੂੰ ਕਰਕੇ ਦਿੱਤਾ ਜੁਗਾੜ ਸਾਰਾ। ਦੱਸਿਓ ਕਿੱਦਾਂ ਦਾ ਲੱਗਾ। ਨਾਲੇ ਸੁੱਚ ਇੱਥੇ ਹੱਥ ਲਾਗੇ ਲਾਏ ਆਪਾਂ, ਵਧੀਆ ਵਾ, ਇੱਥੇ ਹੀ ਚਲਾ ਦਈਦਾ, ਇੱਥੇ ਹੀ ਬੰਦ ਕਰ ਦਈਦਾ। ਜੁਗਾੜ ਕੀਤਾ, ਤੁਹਾਨੂੰ ਪਤਾ ਪੰਜਾਬੀ ਜੁਗਾੜ ਲਾਉਣ ਚ ਬੜੇ ਮਸ਼ਹੂਰ ਆ। TNT ਦਾ ਲੇਜ਼ਰ ਲੈਵਲ ਆ, ਸਿਸਟਮ ਵੀ TNT ਦੇ ਬਹੁਤ ਵਧੀਆ ਚੱਲਦਾ ਵਾ, ਪਰ ਭਾਰਾ ਬਹੁਤ ਆ ਯਾਰ, ਚੰਗਾ tractor ਹੀ ਖਿੱਚ ਸਕਦਾ। ਅੱਜ ਟਾਇਰਾਂ ਤੱਕ, ਇੱਥੋਂ ਤੱਕ ਮਿੱਟੀ ਲੈ ਆਂਦੀ ਫੱਟੀ ਮਿੱਟੀ ਦੇ। ਵਧੀਆ ਬਿਜਲੀ ਦੇ ਮਾਡਲ ਆ। ਵਧੀਆ ਚੱਲਦਾ ਕੰਮ। ਲੈਣ ਦਾ ਕਰਾਇਆ ਮੈਂ ਆਪਾਂ ਨੂੰ ਮਸ਼ੀਨ
ਹੈਲੋ 855 holland ਵਾਲਿਓ।
ਜਾਂਦਾ ਜਿਹੜਾ ਫਾਇਰ ਵਾਲਾ, ਵਧੀਆ ਚੀਜ਼ ਆ। ਇੱਥੇ ਮਸ਼ੀਨ ਤੇ ਫਿੱਟ ਨਹੀਂ ਆਉਂਦਾ, ਮਸ਼ੀਨ ਤੇ ਇਹਦਾ ਜੁਗਾੜ ਦਿੱਤਾ ਸੀ ਪਿੱਛੇ ਇੱਥੇ ਰੱਖਣ ਨੂੰ, ਤੇ ਇੱਥੇ ਰੱਖੀਦਾ ਸੀ, ਇਹ ਇੱਥੇ ਡਿੱਗਦਾ, ਬੁੜਕਦਾ ਬੜਾ। ਫਿਰ ਮੈਂ tractor ਤੇ ਫਿੱਟ ਕਰਤਾ। ਬਾਕੀ ਚੇਂਜਰ ਮੋਟਰ ਲਿਆ, ਇਹਨੂੰ ਇੱਕੋ ਹੀ ਬੈਲਟ ਆਉਂਦੀ ਆ। ਇੱਥੋਂ ਆਪਾਂ ਇਹਦੇ ਚੱਕਰ ਵਧਾ ਘਟਾ ਸਕਦੇ ਆ। ਆੜੇ ਨਟ ਤੋਂ ਨਾਲ ਗੋਟੀ ਦਿੱਤੀ ਆ, ਚੈਨ। ਤੇ ਇੱਥੇ ਚੱਕਰ ਪੂਰੇ ਸ਼ੋਅ ਕਰਦਾ ਮੀਟਰ ਦੇ ਉੱਤੇ ਵੀ ਕਿੰਨੇ ਚੱਕਰਾਂ ਤੇ ਚੱਲਣ ਡਿਆ। ਬਾਕੀ thank you ਸਾਰਿਆਂ ਦਾ, ਬਹੁਤ ਧੰਨਵਾਦ। ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰਿਓ ਮੇਰੇ ਭਰਾ। ਬਾਕੀ ਹਾਂ, ਇੱਕ ਚੀਜ਼ ਹੋਰ ਕਿਸੇ ਨੂੰ ਜੇ ਜਾਣਕਾਰੀ ਹੋਵੇ, ਸਾਡਾ ਜਿਹੜਾ ਪੱਖਾ ਵਿੰਗਾ ਹੋ ਗਿਆ ਪੱਥਰ ਚੜ੍ਹ ਕੇ ਪਿਛਲੀ ਵਾਰ, ਆਹ ਜਿਹੜਾ ਆਹ ਵੇਖੋ, ਇਹਨੂੰ ਕਿੱਦਾਂ ਸਿੱਧਾ ਕਰ ਸਕਦੇ ਆ? ਜੇ ਕਿਸੇ ਨੂੰ ਹੋਵੇ ਜਾਣਕਾਰੀ ਤੇ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਇਹਨੂੰ ਬਾਹਰ ਕੱਢ ਕੇ ਸਿੱਧਾ ਕਰੀਏ ਕਿ ਜਾਂ ਇਸ ਤਰ੍ਹਾਂ ਰਹਿਣ ਦਈਏ ਇਹਨੂੰ। ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈ ਵਿੰਗੇ ਦਾ? ਵਿੰਗਾ ਆ, ਵੇਖੋ, ਆਹ ਵੇ ਪੱਥਰ ਬਹੁਤ ਵੱਡਾ ਚੜ੍ਹਿਆ, ਇਹਨੇ ਬੜਾ ਨੁਕਸਾਨ ਕੀਤਾ ਸਾਡਾ। ਬਲੇਡ ਮੇਰੇ ਹਿਸਾਬ ਨਾਲ ਪੰਜ ਡੱਬੀਆਂ ਬਲੇਡਾਂ ਦੀਆਂ ਲੱਗ ਗਈਆਂ ਵਾ, ਛੇ, ਇੱਕ ਸਟੈਪ ਤੇ ਲੱਗ ਗਈ ਆ, ਇਹ ਥੱਲੇ ਬਾਸਕਟ ਨੂੰ ਇੱਕ ਡੱਬੀ ਲੱਗ ਗਈ ਆ। ਬਾਕੀ ਜੇ ਹੋਰ ਕਿਸੇ ਕੋਲ ਆਹ ਲੇਜ਼ਰ ਲੈਵਲ ਚੱਲਦਾ ਹੋਵੇ ਤਾਂ ਦੱਸਿਓ ਕਮੈਂਟ ਕਰਕੇ ਵੀ ਤੁਹਾਡਾ ਕਿੱਦਾਂ ਚੱਲਦਾ। ਸਾਨੂੰ ਤਾਂ ਵਧੀਆ ਲੱਗਾ ਉੱਦਾਂ, ਹੈਗਾ ਹੈਵੀ ਆ, ਪਰ ਉੱਦਾਂ ਕਿ ਬਾਕਟ ਵੱਡੀ ਇਹਦੀ। ਚਲੋ ਮਿਹਰਬਾਨੀ, thank you ਤੁਹਾਡੀ ਬਹੁਤ ਬਹੁਤ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਮੋਨੋਟਾਈਜ਼, ਤੁਹਾਡੇ ਸਾਥ ਦੀ ਲੋੜ ਆ ਬਸ।